ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅੱਜ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਵੀ ਬੰਦ ਹੋ ਜਾਣਾ ਹੈ। ਪੂਰੇ ਹਲਕੇ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣਾ ਪ੍ਰਚਾਰ ਕੀਤਾ ਹੈਗਾ। ਅੱਜ GURUHARSAHAI ਦੇ ਵਿੱਚ ਮੌਜੂਦ ਆ, ਪਿੰਡ ਮੋਹਨਕੇ ਉਤਾੜ ਦੇ ਵਿੱਚ ਹੀਰਾ ਸੋਢੀ ਹੋਰੀ ਇੱਥੇ ਪਹੁੰਚੇ ਹੋਏ ਆ। ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਫਰਜ਼ੰਦ ਨੇ, ਵੱਡੇ ਬੇਟੇ ਨੇ, ਗੱਲਬਾਤ ਕਰਨ। ਹੀਰਾ ਜੀ, ਸਵਾਗਤ ਹੈ GURUHARSAHAI LIVE ਤੇ।
ਮਿਹਰਬਾਨੀ ਸਤਪਾਲ ਜੀ, thank you so much.
ਅ, ਹੀਰਾ ਜੀ, ਪੂਰਾ ਲੋਕ ਸਭਾ ਦੇਖਿਆ ਹੈਗਾ, ਕਦੇ ਦੇਖਦੇ ਆ ਤੁਹਾਡਾ ਫੇਸਬੁੱਕ ਅਕਾਊਂਟ ਫਿਰੋਜ਼ਪੁਰ ਫਿਰਦੇ ਹੋ, ਕਦੇ ਫਾਜ਼ਿਲਕਾ, ਕਦੇ ਅਬੋਹਰ ਤੇ ਕਦੇ ਮਲੋਟ ਤੇ ਕਦੇ ਮੁਕਤਸਰ। ਅੱਜ GURUHARSAHAI ਵੇਖਿਆ ਤੇ ਪਹਿਲੇ ਦਿਨ ਹੀ ਕੈਮਰੇ ਤੇ ਆ ਗਏ ਤੇ ਅੱਜ ਪ੍ਰਚਾਰ ਦਾ ਦਿਨ ਵੀ ਆਖਰੀ ਹੈ। ਜਿਸ ਪਿੰਡ 'ਚ ਖੜ੍ਹੇ ਆ, ਇਸ ਪਿੰਡ ਨੇ ਹਮੇਸ਼ਾ ਝੜ ਦਵਾਈ ਹੈ ਰਾਣਾ ਗੁਰਮੀਤ ਸਿੰਘ ਸੋਢੀ ਨੂੰ। ਤ- ਤਾਇਆ ਜੀ ਚਲੇ ਜਾਂਦੇ, ਕਹਿੰਦੇ ਗੁਰੂ ਹਰਦੇਵ ਵਰ ਜਿੱਥੇ ਕੁਰਸੀ ਡਾਹ ਕੇ ਪੈ ਬਹਿ ਜਾਂਦਾ ਸੀ ਤੇ ਦੂਜੇ ਪਾਸੇ ਵੋਟ ਨਹੀਂ ਪੈਂਦੀ ਸੀ।
ਬਿਲਕੁਲ ਗੱਲ ਸਹੀ ਹੈ। ਇਹ ਜਿਹੜਾ ਸਾਨੂੰ ਸਦਮਾ ਸਾਡੇ ਪਰਿਵਾਰ ਨੂੰ, ਮੋਹਣਕੇ ਪਿੰਡ ਨੂੰ, ਇਹ ਸਾਰਿਆਂ ਨੂੰ ਹੀ, ਇਹ ਮੇਰੇ ਖਿਆਲ ਇਹਨਾਂ ਨੂੰ ਜ਼ਿਆਦਾ ਸਦਮਾ ਲੱਗਿਆ ਜਿੰਨਾ ਮੈਨੂੰ ਲੱਗਿਆ, ਇਹਨਾਂ ਨੂੰ ਵੀ ਓਨਾ ਲੱਗਿਆ। ਇਹਨਾਂ ਉੱਤੇ ਬਹੁਤ ਵੱਡਾ ਇੱਕ ਇਹਨਾਂ ਨਾਲ ਜ਼ਿਆਦਾ ਪਿਆਰ ਸੀ, ਇਹ ਰੋਜ਼ ਬਹਿਣਾ ਉੱਠਣਾ ਤਾਇਆ ਜੀ ਦੇ ਨਾਲ, ਸਾਨੂੰ ਬਹੁਤ ਨੁਕਸਾਨ ਹੋਇਆ। ਤੇ ਸਾਰੇ ਪਿੰਡ ਵਾਲੇ ਸਾਰੇ ਅਸੀਂ ਇੱਕ ਇੱਕ ਦੂਜੇ ਦੀ ਇੱਜ਼ਤ ਬਹੁਤ ਕਰੀਦਾ। ਮੈਂ ਨਹੀਂ ਇਹ ਮੈਂ ਕਹਾਂ ਕਿ ਇਹ ਮੇਰਾ ਪਰਿਵਾਰ, ਮੈਂ ਇਹਨਾਂ ਮੈਂ ਇਹਨਾਂ ਦੇ ਵਿੱਚ ਹਾਂ, ਮੈਂ ਇਹਨਾਂ ਦੇ ਪਰਿਵਾਰ ਦਾ ਮੈਂਬਰ ਹਾਂ।
ਹੂੰ
ਸੋ ਇਹੋ ਜਿਹਾ ਪਿਆਰ ਸਾਨੂੰ ਮਿਲਿਆ ਹੋਇਆ ਇਸ।
ਤੇ ਐਤਕੀਂ ਫਿਰ ਲੱਗਦਾ ਹੈ ਜੇ ਚਾਹੇ ਤੁਸੀਂ ਭਾਜਪਾ 'ਚ ਚਲੇ ਜਾਂਦੇ ਹੋ, ਇਹਨਾਂ ਨੂੰ ਕਾਂਗਰਸ ਦਾ ਪੰਜਾ ਦਿਸਦਾ ਸੀ, ਹੁਣ ਫੁੱਲ ਦਿਸੂਗਾ ਜੀ?
ਇਹ ਇਹ ਪਰਿਵਾਰ ਹੈ, ਜਿਵੇਂ ਪਰਿਵਾਰ ਜਿੱਥੇ ਜਾਂਦਾ ਇਕੱਠਾ ਹੀ ਜਾਂਦਾ ਹੁੰਦਾ।
ਹੂੰ
ਇਹ ਕੋਈ ਇਹ ਕੋਈ ਪਾਰਟੀਬਾਜ਼ੀ ਨਹੀਂ ਹੈਗੀ, ਇਹ ਪਰਿਵਾਰ ਹੈ। ਜਿੱਥੇ ਪਰਿਵਾਰ ਖੜਾ ਤੇ ਸਾਰੇ ਖੜੇ ਆ। ਕੱਲ੍ਹ ਨੂੰ ਇਹ ਜਿੱਥੇ ਖੜੇ ਮੈਂ ਖੜਾ, ਜਿੱਥੇ ਮੈਂ ਖੜਾ ਇਹ ਖੜੇ ਹੈਗੇ, ਸੋ ਕੋਈ ਫਰਕ ਨਹੀਂ ਹੈਗਾ।
ਅ, ਹੀਰਾ ਜੀ, ਕੀ ਸਥਿਤੀ ਹੈਗੀ ਆ ਫਿਰੋਜ਼ਪੁਰ ਤੋਂ ਪੂਰਾ ਬਾਰਡਰ ਦੇਖ ਲੈਂਦੇ ਆ ਫਾਜ਼ਿਲਕਾ ਤੱਕ, ਅ, ਪੂਰੀ ਬੈਲਟ ਦੇ ਉੱਪਰ ਕਿਹੜੇ ਕੰਮ ਹੈਗੇ ਆ ਰਾਣਾ ਸੋਢੀ ਐਮਪੀ ਬਣਨ ਤੋਂ ਬਾਅਦ ਕਰਾ ਸਕਦੇ ਜਾਂ ਪਹਿਲਾਂ ਕਿਹੜੇ ਕੰਮ ਕਰਵਾਏ?
ਦੇਖੋ, ਬਾਰਡਰ ਵਾਲਿਆਂ ਦੇ ਨਾਲ ਵੈਸੇ ਹੀ ਸਾਡਾ ਪਿਆਰ ਹੈ ਬਹੁਤ ਜ਼ਿਆਦਾ, ਕਿਉਂਕਿ ਅਸੀਂ ਇੱਥੇ ਬਹੁਤ ਸੇਵਾ ਕੀਤੀ ਹੈ, ਲੋਕਾਂ ਦੇ ਨਾਲ ਪਿਆਰ ਬਣਾਇਆ। ਉੱਥੇ ਵੀ ਤੁਸੀਂ ਦੇਖਿਆ ਬਾੜ ਆਏ, ਪਾਣੀ ਆਇਆ ਇੰਨਾ ਜ਼ਿਆਦਾ ਤੇ ਉੱਥੇ ਪੁਲ ਵੀ ਟੁੱਟ ਗਏ ਤੇ ਉੱਥੇ ਸਾਰੇ ਜਣੇ ਬਹਿ ਕੇ, ਬਿਲਕੁਲ ਗੱਟੀ ਰਾਜੋਕੇ ਵਾਲਾ, ਉਹਨੂੰ ਕਹਿੰਦੇ ਗੱਟੀਆਂ ਵਾਲਾ ਪੁਲ, ਤੇ ਉਹ ਅਸੀਂ ਰਾਤ ਨੂੰ ਬਹਿ ਕੇ ਅਸੀਂ ਕਈ ਲੱਖ ਰੁਪਏ ਲਾਏ, ਉਹ ਪੁਲ ਬਣਾਇਆ, ਬੰਨਿਆ, ਲੋਕਾਂ ਨੇ ਬੰਨਿਆ।
ਹੂੰ ਹਜ਼ਾਰੇ ਵਾਲਾ ਪੁਲ। ਹੂੰ
ਮੈਂ ਤਾਂ ਸਿਰਫ ਵਿੱਚ ਨਾਲ ਉਹਨਾਂ ਦੇ ਨਾਲ ਸਹਿਮਤੀ ਦਿੱਤੀ, ਉਹਨਾਂ ਦੇ ਨਾਲ ਯੋਗਦਾਨ ਦਿੱਤਾ, ਪਰ ਲੋਕਾਂ ਨੇ ਬੰਨਿਆ। ਅੱਜ ਉਸ ਗੱਲ ਨੂੰ ਦਸ ਮਹੀਨੇ ਹੋ ਚੱਲੇ, ਨੌ ਮਹੀਨੇ ਹੋ ਗਏ, ਸਾਢੇ ਨੌ ਮਹੀਨੇ, ਉਹ ਪੁਲ ਅਜੇ ਵੀ ਉਹੀ ਖੜਾ ਹੈ।
ਹੂੰ ਅੱਛਾ।
ਅਜੇ ਸਰਕਾਰ ਨੇ ਉਹ ਪੁਲ ਨੂੰ ਰਿਪੇਅਰ ਨਹੀਂ ਕਰਾ ਸਕੇ। ਪੁਲ ਪੁਲ ਜਿਹੜਾ ਸਾਡੇ ਵੀਰਾਂ ਨੇ ਬੰਨਿਆ, ਅਸੀਂ ਬੰਨਿਆ, ਉਹ ਅਜੇ ਤੱਕ ਉਸੇ ਪੁਲ ਤੇ ਆਵਾਜਾਈ ਹੋ ਰਹੀ ਹੈ।
ਹੂੰ
ਤੇ ਫਿਰ ਹੁਣ ਤੁਸੀਂ ਦੇਖਿਆ ਕਿ ਰਾਜਨਾਥ ਜੀ ਆਏ, ਸੈਂਟਰਲ ਮਿਨਿਸਟਰ ਆਏ, ਡਿਫੈਂਸ ਮਿਨਿਸਟਰ, ਉਹ ਤਾਂ ਹੀ ਸੱਦਿਆ ਸੀ ਉਹਨਾਂ ਨੂੰ ਕਿ ਬਾਰਡਰ ਵਾਲਿਆਂ ਦਾ ਮਸਲਾ, ਜਿਹੜੇ ਬਾਰਡਰ ਤੇ ਕਿਸਾਨ ਹੈਗੇ ਆ, ਜਿਹੜੀਆਂ ਕੱਚੀਆਂ ਪੈਲੀਆਂ ਉਹਨਾਂ ਦਾ, ਜਿਹੜੇ ਪੁਲ ਬਣਨ ਵਾਲੇ ਹੈਗੇ ਆ, ਆ ਗਜਨੀ ਵਾਲੇ ਵਾਲਾ ਪੁਲ ਬਣਨਾ ਹੈ, ਫਾਜ਼ਿਲਕਾ 'ਚ ਬਣਨਾ ਹੈ, ਉੱਥੇ ਪੁਲ ਉਹਨੂੰ ਕਹਿੰਦੇ ਜੋ ਜੋਧਾ ਭੈਣੀ ਕਿਤੇ, ਉਹ ਜਿਹੜੇ ਵੀ ਪੁਲ ਹੈਗੇ ਆ, ਇਹ ਕਈ ਪੁਲ ਬਣਨ ਵਾਲੇ ਹੈਗੇ ਆ, ਜਿਹੜਾ ਕਿ ਕਨੈਕਟੀਵਿਟੀ ਪਾਰ, ਉਹਨੂੰ ਕਹਿੰਦੇ ਦਰਿਆਵਾਂ ਪਾਰ ਬਣਾਉਂਦੇ ਆ, ਜ਼ਮੀਨਾਂ ਜਿਹੜੀਆਂ ਪਾਰ ਹੈਗੀਆਂ, ਤੇ ਉਹ ਤਾਂ ਹੀ ਹੋਏ ਕਿਸੇ ਨੇ ਬਾਂਹ ਹੀ ਨਹੀਂ ਫੜੀ।
ਜ਼ਮੀਨਾਂ ਪਾਰ,
ਚਾਲੀ ਸਾਲ ਹੋ ਗਏ ਸਾਨੂੰ ਸੁਰਤ ਸੰਭਾਲੇ ਨੂੰ, ਚਾਲੀ ਸਾਲਾਂ ਦੇ ਵਿੱਚ ਕੋਈ ਵੀ ਇੱਕ ਇਮਾਰਤ ਨਹੀਂ ਬਣੀ। ਮੈਂ ਕਹਿ ਅਸੀਂ ਸਾਰੇ ਮੁੰਡੇ ਜਿਹੜੇ ਕਹਿ ਸਕਣ ਕਿ ਆਹ ਸਾਡੇ ਫਿਰੋਜ਼ਪੁਰ ਦੀ ਸ਼ਾਨ ਹੈ ਜਾਂ ਫਿਰੋਜ਼ਪੁਰ ਲੋਕ ਸਭਾ ਦੀ ਸ਼ਾਨ ਹੈ, ਕੋਈ ਚੀਜ਼ ਵੀ ਨਹੀਂ ਬਣੀ। ਰਾਣਾ ਜੀ ਇਲੈਕਸ਼ਨ ਹਾਰ ਗਏ ਦੋ ਹਜ਼ਾਰ ਬਾਈ ਦਾ, ਫਿਰ ਵੀ ਤੁਸੀਂ ਵੇਖ ਲਓ ਕਿ ਆ ਪੀਜੀਆਈ ਸੰਘਰਸ਼ ਕਰਕੇ ਪੌਣੇ ਦੋ ਸਾਲ ਬਾਅਦ ਇਹ ਸੰਘਰਸ਼ ਕਰਕੇ ਪੀਜੀਆਈ ਲੈ ਕੇ ਆਏ ਆ। ਇਹ ਸਿਰਫ ਮਰੀਜ਼ਾਂ ਨੂੰ ਨਹੀਂ ਬੈਨੀਫਿਟ ਹੈਗਾ, ਪੰਜ ਸੌ ਕਰੋੜ ਦੀ ਲਾਗਤ ਨਾਲ ਬਣਦਾ ਵਾ। ਆਹ ਮੁੰਡਿਆਂ ਨੂੰ ਜਿਹੜੇ ਖੜੇ ਆ, ਇਹਨਾਂ ਨੇ ਰੋਜ਼ਗਾਰ ਲੈਣਾ, ਕਿਸੇ ਨੇ ਐਂਬੂਲੈਂਸ ਪਾਣੀ, ਕਿਸੇ ਨੇ ਹੋਟਲ ਬਣਾਉਣੇ, ਕਿਸੇ ਨੇ ਢਾਬਾ ਬਣਾਉਣਾ, ਕਿਸੇ ਨੇ ਮੈਡੀਕਲ ਬਣਾਉਣਾ, ਕਿਸੇ ਨੇ ਕੋਈ ਹਰ ਚੀਜ਼, ਹਰ ਕਿੰਨੀਆਂ ਕਿੰਨੇ ਰੋਜ਼ਗਾਰ ਆਣੇ ਆ ਤੇ ਕਾਰੋਬਾਰ ਵਧਣਾ, ਇਹ ਆਪਣੇ ਏਰੀਆ ਨੂੰ ਵਧਣਾ, ਤੇ ਅਸੀਂ ਇਹੋ ਜਿਹੇ ਕਈ ਪ੍ਰੋਜੈਕਟ ਲੈ ਕੇ ਆਣੇ ਆ।
ਜਿੱਦਾਂ ਪੀਜੀਆਈ ਆਇਆ ਹੈਗਾ, ਲੋਕ ਫਤਵਾ ਦੇਣਗੇ ਇਸ ਵਾਰ ਰਾਣਾ ਸੋਢੀ ਨੂੰ ਲੋਕ ਸਭਾ 'ਚ?
ਹੰਡਰਡ ਪਰਸੈਂਟ ਲੋਕਾਂ ਨੂੰ ਪਤਾ ਕਿ ਰਾਣਾ ਸੋਢੀ ਦੀ ਜਿਹੜੀ ਜਮਾਤ ਹੈ ਉਹ ਉਹ ਤਰੱਕੀ ਦੀ ਜਮਾਤ ਹੈ, ਡਿਵੈਲਪਮੈਂਟ ਦੀ ਜਮਾਤ ਹੈ ਤੇ ਲੋਕਾਂ ਨੂੰ ਇੱਜ਼ਤ ਦੀ ਜਮਾਤ ਹੈਗੀ। ਨਾ ਕੋਈ ਧੱਕਾ, ਨਾ ਕੋਈ ਤਾਨਾਸ਼ਾਹੀ, ਨਾ ਕੋਈ ਇਹੋ ਇਹੋ ਜਿਹਾ ਵਿਤਕਰਾ। ਇਹ ਡਿਵੈਲਪਮੈਂਟ ਦੇ ਮੁੱਦਾ ਤੁਸੀਂ ਦੇਖੋਗੇ ਐਤਕੀ ਜਿਹੜੀ ਜਦੋਂ ਰਿਜ਼ਲਟ ਆਏਗਾ ਚਾਰ ਤਰੀਕ ਨੂੰ, ਤੁਸੀਂ ਦੇਖੋਗੇ ਇਹ ਫਤਵਾ ਤਰੱਕੀ ਨੂੰ ਮਿਲਣਾ, ਡਿਵੈਲਪਮੈਂਟ ਨੂੰ ਮਿਲਣਾ, ਨੌਜਵਾਨਾਂ ਨੂੰ ਮਿਲਣਾ।
ਹੀਰਾ ਜੀ, ਲੋਕ ਸਭਾ ਫਿਰੋਜ਼ਪੁਰ ਦੇ ਹਰੇਕ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਗਏ ਹੈਗੇ, ਹਰੇਕ ਜਗ੍ਹਾ ਤੇ ਤੁਹਾਡੀ ਪਹੁੰਚ ਲਈ ਪ੍ਰਚਾਰ ਕੀਤਾ ਗਿਆ, ਕੀ ਮੰਨਦੇ ਹੋ ਟੱਕਰ ਕਿਹਦੇ ਨਾਲ ਹੈ?
ਟੱਕਰ ਮੈਂ ਤੁਹਾਨੂੰ ਦੱਸਿਆ ਕਿ ਚਾਰੋਂ ਨਾਲ, ਇਹ ਚਾਰੋਂ ਹੀ ਜਿਹੜੇ ਖੜੇ ਹੋਏ ਆ, ਲੋਕਾਂ ਨੇ ਸਾਰਿਆਂ ਨੂੰ ਪਰਖਿਆ ਹੋਇਆ, ਲੋਕਾਂ ਨੂੰ ਪਤਾ ਕਿ ਇੱਕੋ ਆਦਮੀ ਹੈ ਜਿਹੜਾ ਇਹਨਾਂ ਚੋਂ ਡਿਵੈਲਪਮੈਂਟ ਵਾਲਾ ਹੈ, ਤੇ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਇਹ ਇਹ ਸਾਰੇ ਕੋਈ ਸਰਕਾਰ ਦੇ ਚਾਅ ਤੇ, ਕੋਈ ਬਰਾਦਰੀ ਦੇ ਚਾਅ ਤੇ, ਕੋਈ ਉਹਨੂੰ ਕਹਿੰਦੇ ਆਪਦੇ ਅਕਾਲੀ ਦਲ ਦੇ ਚਾਅ ਤੇ ਹੈਗੇ। ਤੁਸੀਂ ਦੇਖੋਗੇ ਤਿੰਨਾਂ ਨੂੰ ਇਹਨਾਂ ਨੂੰ ਐਤਕੀ ਸ਼ੀਸ਼ਾ ਨਜ਼ਰ ਆਏਗਾ ਕਿ ਲੋਕਾਂ ਨੇ ਇਹਨਾਂ ਨੂੰ ਨਕਾਰਤਾ ਕਿ ਡਿਵੈਲਪਮੈਂਟ ਕਰਾਣੀ ਹੈ, ਤਰੱਕੀ ਕਰਾਣੀ, ਅਸੀਂ ਇਹੋ ਜਿਹੇ ਮਾਹੌਲ 'ਚ ਜੀ ਨਹੀਂ ਜਾਣਾ ਸਾਰੀ ਉਮਰ ਕਿ ਤੁਹਾਡੇ ਪਿੱਛੇ ਲੱਗੇ ਰਹੀਏ, ਤਰੱਕੀ ਦੇ ਮਾਹੌਲ 'ਚ।
GURUHARSAHAI LIVE ਦੇ ਮਾਧਿਅਮ ਜਰੀਏ ਲੋਕਾਂ ਨੂੰ, ਫਿਰੋਜ਼ਪੁਰ ਲੋਕ ਸਭਾ ਦੇ ਵੋਟਰਾਂ ਨੂੰ ਕੀ ਅਪੀਲ ਹੈ?
ਮੇਰੀ ਅਪੀਲ ਹੈ ਸਾਰਿਆਂ ਨੂੰ ਹੱਥ ਜੋੜ ਕੇ ਕਿ ਤੁਸੀਂ ਰਾਣਾ ਸੋਢੀ ਜੀ ਨੂੰ ਜਿਤਾਓ, ਫੁੱਲ ਦਾ ਬਟਨ ਦਬਾਓ, ਤਾਂ ਕਿ ਜਿਹੜੀ ਲੋਕਾਂ ਦੀ ਆਵਾਜ਼ ਹੈ ਫਿਰੋਜ਼ਪੁਰ ਲੋਕ ਸਭਾ ਦੀ, ਖਾਸ ਕਰਕੇ ਨੌਜਵਾਨਾਂ ਦੀ ਤਰੱਕੀ ਦੀ ਆਵਾਜ਼, ਇਹ ਮੋਦੀ ਜੀ ਦੇ ਕੰਨਾਂ ਤੱਕ ਤਾਂ ਗੂੰਜੇਗੀ ਜਦੋਂ ਤੁਸੀਂ ਆਪਦਾ ਕੈਂਡੀਡੇਟ ਬਣਾ ਕੇ ਭੇਜੋਗੇ। ਇਹ ਤੈਅ ਕਿ ਮੋਦੀ ਜੀ ਬਣਦੇ ਪਏ ਆ, ਤੇ ਜੇ ਹੋਰ ਕੋਈ ਬਣ ਗਿਆ ਨੁਮਾਇੰਦਾ ਤੇ ਫਿਰ ਆਪਣੀ ਆਵਾਜ਼ ਮੋਦੀ ਜੀ ਦੇ ਕੰਨਾਂ ਤੇ ਨਹੀਂ ਪਹੁੰਚੇਗੀ, ਤੇ ਉਹ ਉਹ ਨੁਮਾਇੰਦਾ ਜ਼ਰੂਰ ਐਮਪੀ ਸਾਹਿਬ ਬਣ ਜਾਏਗਾ, ਪਰ ਆਪਾਂ ਫਿਰ ਆਪਦੇ ਨੁਕਸਾਨ ਕਰਕੇ ਬਹਿ ਜਾਂਗੇ, ਪੰਜ ਸਾਲ ਹੋਰ ਗੱਲ ਕੇ ਬਹਿ ਜਾਂਗੇ। ਸੋ ਮੈਂ ਅਪੀਲ ਕਰਨਾ ਸਾਰਿਆਂ ਨੂੰ, ਡਿਵੈਲਪਮੈਂਟ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੀ ਨੌਜਵਾਨ ਪੀੜ੍ਹੀ ਵਾਸਤੇ ਤੁਸੀਂ ਐਤਕੀ ਵੋਟ ਰਾਣਾ ਸੋਢੀ ਜੀ ਨੂੰ ਦਿਓ, ਫੁੱਲ ਦਾ ਬਟਨ ਦਬਾ ਕੇ। ਬਹੁਤ ਬਹੁਤ ਮਿਹਰਬਾਨੀ, thank you Satpal ਜੀ।
ਇਹ ਸਨ ਅਨੂਮੀਤ ਸਿੰਘ ਹੀਰਾ ਸੋਢੀ ਹੋਰੀ, ਇਹਨਾਂ ਨੇ ਇਹੀ ਗੱਲ ਕਹੀ ਹੈਗੀ ਹੈ, ਇੱਕ ਅਪੀਲ ਵੀ ਕੀਤੀ ਹੈ GURUHARSAHAI LIVE ਦੇ ਮਾਧਿਅਮ ਦੇ ਜ਼ਰੀਏ ਕਿ ਡਿਵੈਲਪਮੈਂਟ ਦੇ ਨਾਂ ਨੂੰ ਵੋਟ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਦਿੱਤਾ ਜਾਵੇ ਤਾਂ ਜੋ ਹਲਕੇ ਦਾ ਵਿਕਾਸ ਹੋ ਸਕੇ। ਲੋਕ ਸਭਾ ਹਲਕੇ ਦੀ ਗੱਲ ਕਰਦੇ ਹਾਂ, ਪੀਜੀਆਈ ਦੀ ਗੱਲ ਦਾ ਮੁੱਦਾ ਹੋਇਆ, ਬਾਰਡਰ ਪੱਟੀ ਤੇ ਜੇ ਗੱਟੀਆਂ ਵਾਲਾ ਹਜ਼ਾਰੇ ਵਾਲਾ ਪੁਲ ਉਹ ਇਹਨਾਂ ਨੇ ਬਣਵਾਇਆ ਸੀ ਜਦੋਂ ਪਿਛਲੀ ਵਾਰ ਹੜ੍ਹ ਆਇਆ ਸੀ, ਹੋਰ ਬਾਰਡਰ ਪੱਟੀ ਦੇ ਕੰਮ ਦੱਸੇ ਗਏ, ਕਹਿੰਦੇ ਤਾਂ ਹੀ ਸਾਰੇ ਸੰਭਵ ਪੂਰੇ ਹੋ ਸਕਦੇ ਆ ਜੇਕਰ ਰਾਣਾ ਗੁਰਮੀਤ ਸਿੰਘ ਸੋਢੀ ਤੁਹਾਡੀ ਆਵਾਜ਼ ਬਣ ਕੇ ਸੰਸਦ ਦੇ ਵਿੱਚ ਜਾਣਗੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।